ਕਹਿੰਦੇ ਸੀ ਨਾ ਵੀ ਅਸੀਂ ਖੂਹ ਨਹੀਂ ਵੇਖਿਆ, ਇਹ ਆ ਖੂਹ। ਤੇ ਦੇਖੋ ਬੱਚੇ, ਆਹ ਮੈਂ ਪਾਣੀ ਦਿਖਾਉਂਗੀ ਤੁਹਾਨੂੰ, ਹਨਾ। ਇਹ ਇਸ ਤਰ੍ਹਾਂ ਕੱਢਦੇ ਹੁੰਦੇ ਸੀ ਪਹਿਲਾਂ ਪਾਣੀ। ਆ ਦੇਖੋ, ਆਹ ਆ ਗਈ ਬਾਲਟੀ। ਬਾਲਟੀ ਦੇ ਨੀਚੇ ਤੇ ਫਿਰ ਛੱਡ ਦਿਆਂਗੇ, ਫਿਰ ਚਲੇ ਜੂ, ਬਾਲਟੀ ਭਰ ਜੂਗੀ ਤੇ ਫਿਰ ਆਪਾਂ ਹੋਰ ਬਾਲਟੀ 'ਚ ਪਾ ਲਾਂਗੇ। ਠੀਕ ਹੈ, ਇਹ ਆ ਪੁਰਾਣੇ ਜ਼ਮਾਨੇ ਦਾ ਖੂਹ। ਤੁਸੀਂ ਕਹਿੰਦੇ ਹੁੰਦੇ ਸੀ ਨਾ,
ਇਸ ਤਰ੍ਹਾਂ ਫੜ ਕੇ ਬਾਲਟੀ ਫੜ ਕੇ ਤੇ
ਆ ਦੇਖ, ਐਂ ਫੜ ਕੇ ਲਾ ਲੈਂਦੇ ਹੁੰਦੇ ਸੀ।
ਹਾਂ, ਇੱਧਰ ਘੜੇ ਘੜਾ ਰੱਖ ਲੈਂਦੇ ਥੱਲੇ।
ਐਂ ਆ ਦੇਖ, ਹਾਂ, ਇੱਥੇ ਘੜਾ ਹੁੰਦਾ ਸੀ ਤੇ ਉਹਦੇ ਵਿੱਚ ਐਵੇਂ ਪਾਣੀ ਪਾ ਲੈਂਦੇ ਸੀ। ਠੀਕ ਹੈ, ਤੇ ਮੇਰਾ ਰੱਸਾ ਵੀ ਨਿਕਲ ਗਿਆ।
ਇਹ ਲੱਗ
ਤੇ ਤੁਸੀਂ ਹੁਣ ਚੰਗੀ ਤਰ੍ਹਾਂ ਬੱਚੇ ਸਮਝ ਗਏ ਹੋਵੋਗੇ, ਹਨਾ, ਤੇ ਵੀ ਕਿਸ ਤਰ੍ਹਾਂ ਪਾਣੀ ਕੱਢਦੇ ਸੀ। ਪਹਿਲਾਂ ਨਲਕੇ ਨੁਲਕੇ ਤਾਂ ਹੁੰਦੇ ਸੀ, ਪਰ ਐਵੇਂ ਪਾਣੀ ਖੂਹ ਤੋਂ ਵੀ ਕੱਢਦੇ ਹੁੰਦੇ ਸੀਗੇ। ਮੈਂ ਵੀ ਇਹ ਕੱਢਿਆ ਹੋਇਆ ਹੈਗਾ। ਇਹਦੇ ਉੱਪਰ ਛੱਤ ਵੀ ਹੁੰਦੀ ਸੀ, ਪਰ ਇਹਦੇ ਉੱਤੇ ਛੱਤ ਨਹੀਂ ਦਿਖਾਈ ਵੀ ਪਾਣੀ ਦੇ ਵਿੱਚ ਕੁਝ ਡਿੱਗ ਨਾ ਜਾਵੇ, ਉਹ ਛੱਤ ਨਹੀਂ ਸੀ।
ਇਹਨੂੰ ਇਸ ਤਰ੍ਹਾਂ
ਬਾਲਟੀ ਨਾਲ ਨਾਲ ਲੱਗੇ ਹੁਣ ਇਹ ਮੈਨੂੰ ਘੱਟ ਪਤਾ ਸੀ, ਮੇਰਾ ਭਰਾ ਦੱਸਦਾ।
ਜੇ ਆਪਾਂ ਇਹਦੀ ਧੌਣੀ ਦੇ, ਇਹਨੂੰ ਧੌਣੀ ਬੋਲਦੇ ਆ।
ਹਾਂ,
ਇਹਨੂੰ ਜੇ ਆਪਾਂ ਉੱਥੇ ਨਾ ਹੋਵੇ ਤੇ ਬਾਲਟੀ ਵਿਚਾਲੇ ਨਹੀਂ ਜਾਣੀ ਹੈਗੀ ਖੂਹ ਦੇ ਬਿਲਕੁਲ, ਤੇ ਫਿਰ ਉਹ ਐਦਾਂ ਇਹ ਥੱਲੇ ਐ ਐ ਪਾਸੇ ਦੀ ਐ ਐ ਨਾਲ ਲੱਗਦੀ ਆਊਗੀ ਤੇ ਪਾਣੀ ਬਿਲਕੁਲ ਉੱਪਰ ਨਹੀਂ ਸੀ ਆਉਂਦਾ ਹੈਗਾ, ਰਾਹ 'ਚ ਹੀ ਰਹਿ ਜਾਂਦਾ ਸੀ, ਜਿਵੇਂ ਪਿੱਛੇ ਫਸ ਜਾਂਦੀ ਸੀ ਬਾਲਟੀ, ਐ ਨਹੀਂ ਸੀ ਆਉਂਦਾ।
ਥੱਲੇ ਡਿੱਗ ਜੂਗੀ। ਹਾਂ, ਇਸੇ ਕਰਕੇ ਲਾਇਆ ਹੋਇਆ
ਇਸੇ ਕਰਕੇ ਇਹ ਲਾਇਆ ਗਾ ਵੀ ਤਾਂ ਕਿ ਜਿਹੜੀ ਬਾਲਟੀ ਆ ਇਹ ਜਿਹੜੀ ਵਿੱਚ ਵਿਚਾਲੇ ਬਿਲਕੁਲ ਸਿੱਧੀ ਵਿਚਾਲੇ ਰਹੇ ਤੇ ਪਾਣੀ ਆ ਜੇ, ਠੀਕ ਆ।
ਪਾਣੀ ਪੀ ਕੇ ਆਪਦੇ ਪੈਰ ਨੂੰ
ਹਾਂ, ਆਪਣਾ ਪਾਣੀ ਪੀ ਕੇ ਇੱਥੋਂ ਇਹਨੂੰ ਲੈਂਦੇ ਸੀਗੇ ਤੇ ਇੱਥੋਂ ਬਾਲਟੀ ਫੜ ਕੇ ਹੈ
ਇੱਧਰ ਘੜੇ ਪਿਆ
ਇੱਧਰ ਘੜਾ ਹੁੰਦਾ ਸੀਗਾ, ਇੱਧਰ ਘੜਾ ਐ ਭਰ ਲੈਂਦੇ ਸੀਗੇ ਤੇ ਫਿਰ ਬਾਲਟੀ ਇੱਥੇ ਰੱਖ ਦਿੰਦੇ ਸੀ ਐਂ ਕਰਕੇ,
ਪੀ ਲੈ। ਜਿਹਨੇ ਫਿਰ ਕੱਢਣਾ ਹੁੰਦਾ ਸੀ ਉਹ ਫਿਰ।
ਉਹ ਫੇਰ ਕਰਦਾ ਹੈ ਨਾ।
ਚਲੋ, ਉਮੀਦ ਕਰ ਤੁਹਾਨੂੰ ਵਧੀਆ ਲੱਗੀ ਹੋਊਗੀ ਜਾਣਕਾਰੀ ਸਾਡੀ ਭੈਣ ਭਰਾਵਾਂ ਦੀ।
ਤੇ ਹਾਂ ਹਾਂ ਬੱਚਿਓ, ਉਮੀਦ ਕਰਦੇ ਹਾਂ ਤੁਹਾਨੂੰ ਇਹ ਜਿਹੜਾ ਪਹਿਲਾਂ ਵਾਲਾ ਖੂਹ ਸੀ ਆਪਣਾ ਪੁਰਾਤਨ ਸੱਭਿਆਚਾਰ ਦਾ ਹਿੱਸਾ ਸੀਗਾ, ਇੱਕ ਲੋੜ ਵੀ ਸੀਗੀ ਉਦੋਂ, ਤੇ ਤੁਹਾਨੂੰ ਵਧੀਆ ਤਰ੍ਹਾਂ ਸਮਝ ਆ ਗਿਆ। ਧੰਨਵਾਦ ਬਹੁਤ ਬਹੁਤ।
ਧੰਨਵਾਦ ਜੀ ਬਹੁਤ ਬਹੁਤ।